ਆ ਜੋ ਤਸਵੀਰ ਦੇ ਵਿੱਚ ਤੁਸੀਂ ਮੂੰਹ ਬਲੇਤੀ ਦੇਖ ਰਹੇ ਹੋ ਇਹ ਹੈ ਪੰਜਾਬ ਪੁਲਿਸ ਦਾ ਸਬ ਇੰਸਪੈਕਟਰ ਜੋ ਪੁਲਸ ਵਿਭਾਗ ਦੇ ਵਿੱਚੋਂ ਰਿਟਾਇਰ ਹੋ ਚੁੱਕਿਆ ਹੈ ਤੇ ਇਸ ਨੇ ਆਪਣੇ ਸਕੇ ਭਤੀਜੇ ਦਾ ਕਤਲ ਕਰਵਾ ਕੇ ਉਸ ਨੂੰ ਹਾਦਸੇ ਦਾ ਰੂਪ ਦੇ ਦਿੱਤਾ ਤੇ ਇਸ ਸੰਬੰਧੀ ਤਲਵੰਡੀ ਸਾਬੋ ਦੀ ਪੁਲਿਸ ਨੇ ਠੀਕ 3 ਸਾਲ ਬਾਅਦ ਇਸ ਅੰਨੇ ਕਤਲ ਤੋਂ ਪਰਦਾ ਉਠਾਇਆ ਤੁਹਾਨੂੰ ਸੁਣਾਉਣੇ ਹੈ ਕੀ ਕਿਹਾ ਪੁਲਿਸ ਦੇ ਡੀਐਸਪੀ ਤਲਵੰਡੀ ਸਾਹਿਬੋ ਤੇ ਐਸਐਚਓ ਮੈਡਮ ਸਰਬਜੀਤ ਕੌਰ ਨੇ ਹਾਂਸੇ ਪੂਰਾ ਮਾਮਲਾ ਕੀਸੀ ਹੁਣ ਨਮਾਇਜ਼ ਕੀ ਖੁਲਾਸਾ ਹੋਇਆ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਸ਼੍ਰੀ ਗੁਰਵਰਜ ਜਯਾਦਵ ਜੀ ਆਈਪੀਐਸ ਡੀਆਈਜੀ ਸਾਹਿਬ ਸ਼੍ਰੀ ਹਰਚੰਦ ਪੁਲਰ ਜੀ ਆਈਪੀਐਸ ਤੇ ਮੈਡਮ ਅਮਨੀਤ ਕੁੰਡਲ ਐਸਐਸਪੀ ਸਾਹਿਬ ਬਟਿੰਡਾ ਜਿਹਦੇ ਦਿਸ਼ਾ ਨਿਰਦੇਸ਼ਾਂ ਹੇਠ ਕਾਰਵਾਈ ਕਰਦੇ ਹੋਏ ਤਲਵੰਡੀ ਪੁਲਿਸ ਵੱਲੋਂ ਇੱਕ ਜਿਹੜਾ ਹੈਗਾ ਐ 10 ਸਾਲ ਪੁਰਾਣਾ ਮਰਡਰ ਕੇਸ ਜਿਹੜਾ ਉਹ ਟਰੇਸ ਕੀਤਾ ਗਿਆ ਜਿਹਦੇ ਵਿੱਚ ਕਾਰਵਾਈ ਕਰਦੇ ਹੋਏ ਤਫਤੀਸ਼ ਕਰਦੇ ਹੋਏ ਇੰਸਪੈਕਟਰ ਸਰਬਜੀਤ ਸਿੰਘ ਗੌਰ ਤੇ ਉਹਦੀ ਟੀਮ ਦੇ ਵੱਲੋਂ ਬੜੀ ਮਿਹਨਤ ਨਾਲ ਕਾਰਵਾਈ ਕਰਦੇ ਹੋਏ ਤੇ ਉਹਦੇ ਵਿੱਚ ਇਹਨਾਂ ਨੂੰ ਚਾਰ ਦੋਸ਼ੀਆਂ ਨੂੰ ਜਿਹੜਾ ਹੈਗਾ ਉਹ ਅਰੈਸਟ ਕੀਤਾ ਹੈਗਾ ਤੇ ਇਹ ਮਿਤੀ 18 ਤਰੀਕ ਨੂੰ ਜਿਹੜਾ ਹੈਗਾ 18 12 21 ਨੂੰ ਇੱਕ ਜਿਹੜਾ ਹੈਗਾ ਵਿਅਕਤੀ ਜਗਸੀਰ ਸਿੰਘ ਨਾਮ ਦਾ son of ਜਸਵਿੰਦਰ ਸਿੰਘ ਵਾਸੀ ਬਹਿਮਣ ਸਿੰਘ ਜਸਾ ਇਹ ਆਪਣੇ ਮੋਟਰਸਾਈਕਲ ਦੇ ਕੋਲ ਮਰਿਆ ਪਾਇਆ ਗਿਆ ਸੀ ਜਿਹਦੇ ਤੇ ਉਸ ਵੇਲੇ ਮੌਕੇ ਦੇ ਹਾਲਾਤਾਂ ਦੇ ਮੁਤਾਬਕ 174 ਦੀ ਕਾਰਵਾਈ ਜਿਹੜੀ ਹੈਗੀ ਆ ਉਹ ਅਮਲ ਵਿੱਚ ਲਿਆਂਦੀ ਗਈ ਸੀ ਪਰ ਬਾਅਦ ਦੇ ਵਿੱਚ ਇਹਦਾ ਜਿਹੜਾ ਫਾਦਰ ਜਸਵਿੰਦਰ ਸਿੰਘ ਸੀਗਾ ਉਹ ਮਤਲਬ ਇਸ ਚੀਜ਼ ਦਾ ਜਿਹੜਾ ਹੈਗਾ ਇਤਰਾਜ ਕਰਦਾ ਸੀਗਾ ਤੇ ਉਹਨੇ ਦੱਸਿਆ ਵੀ ਇਹ ਜਿਹੜੀ ਹੈ ਸ਼ੱਕੀ ਮੌਤ ਹੈ ਤੇ ਉਹਨੇ ਦਰਖਾਸਤਾਂ ਜਿਹੜੀਆਂ ਹੈਗੀਆਂ ਉਹ ਚਪਸਰਾਬਸ ਦੇਣੀਆਂ ਸ਼ੁਰੂ ਕਰ ਦਿੱਤੀਆਂ ਕਿ ਮੇਰੇ ਲੜਕੇ ਦਾ ਕਤਲ ਜਿਹੜਾ ਹੈਗਾ ਮੇਰੇ ਭਰਾ ਰਮਿੰਦਰ ਸਿੰਘ ਜੋ ਕਿ ਰਿਟਾਇਰਡ ਇੱਕ ਜਿਹੜਾ ਹੈਗਾ ਉਹ ਪੁਲਿਸ ਅਫਸਰ ਹੈ ਵੀ ਉਹਨੇ ਜਿਹੜਾ ਹੈਗਾ ਜ਼ਮੀਨ ਦੇ ਲਾਲਚ ਚ ਕਰਵਾਇਆ ਹੈਗਾ ਤੇ ਉਹ ਫਿਰ ਮੁਕਦਮੇ ਦੇ ਵਿੱਚ ਜਿਹੜੀ ਹੈਗੀ ਹੈ ਉਹਦੇ ਦਰਖਾਸਤਾਂ ਦੀ ਪੜਤਾਲ ਕਰਦੇ ਹੋਏ ਐਸਪੀ ਉਸ ਸਮੇਂ ਦੇ ਐਸਪੀ ਸਾਹਿਬ ਸੀਗੇ ਪੀਬੀਆਈ ਦੇ ਬਠਿੰਡੇ ਲੱਗੇ ਹੋਏ ਤੇ ਉਹਨਾਂ ਨੇ ਉਹਦੇ ਪੜਤਾਲ ਕਰਦੇ ਹੋਏ ਇੱਕ ਮੁਕਦਮਾ ਨੰਬਰ 39 ਅੰਡਰ ਸੈਕਸ਼ਨ 300 4A 279 IPC थाना तलवंडी दर्ज रजिस्टर करवाया ਸੀਗਾ ਤੇ ਉਹ ਜਿਹੜਾ ਮੁਕਤਮਾ ਹੈਗਾ ਬਾਅਦ ਦੇ ਵਿੱਚ ਜਿਹੜਾ ਹੈਗਾ ਕੋਈ ਸराग ਨਾ ਮਿਲ ਕਰਕੇ ਜਿਹੜਾ ਹੈਗਾ ਉਹ ਅਨਟਰੇਸ ਭਰੀ ਸੀ ਉਹਦੇ ਵਿੱਚ ਤੇ ਉਹ ਜੱਜ ਸਾਹਿਬ ਨੇ ਰੀ ਇਨਵੈਸਟੀਗੇਸ਼ਨ ਦੀ ਫਿਰ ਮੂਵ ਕਰਤੀ ਸੀਗੀ ਵਾਪਸ ਜਿਹੜੀ ਹੈਗੀ ਐ ਐਸਐਚਓ ਸਾਹਿਬ ਨੂੰ ਭੇਜਤੀ ਸੀ ਜਿਹਦੇ ਤੇ ਜਸਵਿੰਦਰ ਸਿੰਘ ਜਿਹੜਾ ਸੀਗਾ ਮ੍ਰਿਤਕ ਦਾ ਪਿਤਾ ਉਹ ਜਿਹੜਾ ਹੈਗਾ ਫੇਰ ਇਸ ਗੱਲ ਤੇ ਜਿਹੜਾ ਹੈਗਾ ਉਹਦੀ ਤਸੱਲੀ ਨਹੀਂ ਸੀ ਤੇ ਉਸ ਨੂੰ ਇਸ ਗੱਲ ਦਾ ਪੂਰਾ ਭਰੋਸਾ ਸੀ ਕਿ ਉਹਦੇ ਲੜਕੇ ਨੂੰ ਜਿਹੜਾ ਹੈਗਾ ਮਾਰਿਆ ਗਿਆ ਤੇ ਉਹ ਫਿਰ ਪੇਸ਼ ਹੋ ਕੇ ਉੱਚ ਅਸਰਾਪਾਸ ਦਰਖਾਸਤਾਂ ਦਿੰਦਾ ਰਿਹਾ ਤੇ ਮਾਨਯੋਗ ਐਸਐਸਪੀ ਸਾਹਿਬ ਮੈਡਮ ਅਮਨੀਤ ਕੌਂਡਲ ਜੀ ਦੇ ਪੇਸ਼ ਹੋਇਆ ਮੇਰੇ ਪਾਸ ਵੀ ਕਾਫੀ ਸਮੇਂ ਤੋਂ ਉਹ ਜਿਹੜਾ ਹੈਗਾ ਆਪਣਾ ਆ ਕੇ ਆਪਣੀ ਜਿਹੜੀ ਹੈਗੀ ਹੈ ਇਨਸਾਫ ਦੀ ਮੰਗ ਕਰਦਾ ਸੀਗਾ ਜਿਹਦੇ ਤੇ ਫਿਰ ਅਸੀਂ ਸਾਰਿਆਂ ਨੇ ਜਿਹੜਾ ਹੈਗਾ ਰਲ ਕੇ ਇਹ ਇਹਦੇ ਤੇ ਜਿਹੜੀ ਹੈਗੀ ਹੈ ਤਫਤੀਸ਼ ਕੀਤੀ ਖੁਫੀਆ ਸੋਰਸ ਛੱਡੇ ਤੇ ਟੈਕਨੀਕਲ ਐਵੀਡੈਂਸ ਦੀ ਮਦਦ ਦੇ ਨਾਲ ਤੇ ਹੋਰ ਕੁਝ ਜਿਹੜੇ ਹੈਗੇ ਆ ਗਵਾਹਾਂ ਦੀ ਮਦਦ ਦੇ ਨਾਲ ਅਸੀਂ ਜਿਹੜਾ ਹੈਗਾ ਇਹਨੂੰ ਮੁਕਦਮੇ ਨੂੰ ਟ੍ਰੇਸ ਕੀਤਾ ਤੇ ਇਸ ਮੁਕਦਮੇ ਦਾ ਜਿਹੜੇ ਹੈਗੇ ਆ ਮੁੱਖ ਦੋਸ਼ੀ ਜਿਹੜਾ ਇੱਕ ਲਖੀ ਸਿੰਘ ਹੈਗਾ ਇਹ ਹੈਗਾ ਜਗਜੀਤ ਸਿੰਘ son of ਜਗਜੀਤ ਸਿੰਘ ਜਗ੍ਹਾ ਆਰਓ ਬਹਿਮਨ ਜਸਤਾ ਸਿੰਘ ਵਾਲਾ ਥਾਣਾ ਤਲਵੰਡੀ ਦੂਜਾ ਹੈਗਾ ਧੰਨਾ ਸਿੰਘ son of ਕਰਨੈਲ ਸਿੰਘ ਇਹ ਵੀ ਬਹਿਮਨ ਜੱਸੇ ਦਾ ਹੈਗਾ ਤੇ ਤੀਜਾ ਹੈਗਾ ਰਮਿੰਦਰ ਸਿੰਘ ਜਿਹੜਾ ਕਿ ਇੱਕ ਜਿਹੜਾ ਹੈਗਾ ਰਿਟਾਇਰਡ ਜਿਹੜਾ ਹੈਗਾ ਪੁਲਿਸ ਅਫਸਰ ਹੈਗਾ ਤੇ son of ਅਰਜਨ ਸਿੰਘ ਰੈਜ਼ੀਡੈਂਟ ਆਫ ਬਹਿਮਨ ਜੱਸਾ ਸਿੰਘ ਵਾਲਾ ਹਾਲ ਜਿਹੜਾ ਹੈਗਾ ਜੁਝਾਰ ਨਗਰ ਬਠਿੰਡਾ ਇਹਦੀ ਜਿਹੜੀ ਹੈਗੀ ਹੈ ਰਹਿائش ਹੈਗੀ ਆ ਤੇ ਇਹਨਾਂ ਨੂੰ ਤੇ ਚੌਥਾ ਇੱਕ ਮਨਪ੍ਰੀਤ ਸਿੰਘ son of ਜਗਿੰਦਰ ਸਿੰਘ ਰੈਜ਼ੀਡੈਂਟ ਆਫ ਗੁਰੂ ਸਰ ਜਗਾ ਇਹਨਾਂ ਨੂੰ ਚਾਰਾਂ ਨੂੰ ਇਸ ਮੁਕਦਮੇ ਦੇ ਵਿੱਚ ਹਾਲ ਦੀ ਖੜੀ ਇਹ ਜਿਹੜੀ ਹੈਗੀ ਹੈ ਅਰੈਸਟ ਪਾਈ ਹੈ ਇਹਨਾਂ ਦੀ ਇਸ ਤੋਂ ਇਲਾਵਾ ਜਿਹੜੇ ਹੈਗੇ ਹੈ ਇਹਨਾਂ ਦੀ ਮੌਢਲੀ ਪੁੱਛਗਿੱਛ ਤੇ ਪਤਾ ਲੱਗਿਆ ਹੈਗਾ ਵੀ ਇਹਨਾਂ ਨੂੰ ਜਿਹੜਾ ਹੈਗਾ ਵੀ ਦੋ ਹੋਰ ਅਣਪਛਾਤੇ ਬੰਦੇ ਵੀ ਇਹਨਾਂ ਦੇ ਨਾਲ ਸੀਗੇ ਤੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਲੱਖੀ ਸਿੰਘ ਪਾਸੋਂ ਜਿਹੜੀ ਹੈਗੀ ਹੈ ਇੱਕ ਰਾਡ ਜਿਹੜੀ ਹੈਗੀ ਹੈ ਜਿਹੜੀ ਜਿਹਦੇ ਨਾਲ ਕਤਲ ਕੀਤਾ ਸੀਗਾ ਉਹਨੇ ਉਹ ਬਰਾਮਦ ਕੀਤੀ ਹੈਗੀ ਹੈ ਇੰਸਪੈਕਟਰ ਸਰਬਜੀਤ ਕੌਰ ਤੇ ਇਹਨਾਂ ਦੀ ਟੀਮ ਨੇ ਤੇ ਇੱਕ ਜਿਹੜੀ ਹੈਗੀ ਐ ਕਾਰ ਜਿਹੜੀ ਹੈਗੀ ਐ ਉਸ ਸਮੇਂ ਮੌਕੇ ਤੇ ਜਿਹੜੀ ਹੈਗੀ ਐ ਵਾਰਦਾਤ ਦੇ ਵਿੱਚ ਵਰਤੀ ਗਈ ਸੀ ਪੀਬੀ03ਏਆਰ7293 ਵਲਟਾਰਾ ਬਰੀਜ਼ਾ ਚਿੱਟੇ ਰੰਗ ਦੀ ਗੱਡੀ ਸੀਗੀ ਇਹ 2017 ਮਾਡਲ ਇਹ ਵੀ ਜਿਹੜੀ ਹੈਗੀ ਐ ਇਹਨਾਂ ਨੇ ਬਰਾਮਦ ਕਰ ਲਈ ਹੈਗੀ ਐ ਕੀ ਕਾਰਨ ਕੀ ਸੀਗਾ ਤੇ ਇਹ ਜਿਹੜਾ ਪੁਲਿਸ ਅਧਿਕਾਰੀ ਸੀਗਾ ਕਿਉਂ ਮਰਵਾਇਆ ਕੀ ਮਾਮਲਾ ਨਿਕਲ ਸਕਦਾ ਕਾਰਨ ਹੀ ਹੈ ਕਿ ਜਿਵੇਂ ਕਿ ਇਹਦਾ ਮ੍ਰਿਤਕ ਦਾ ਪਿਤਾ ਦੱਸਦਾ ਸੀ ਜਸਵੰਦਰ ਸਿੰਘ ਇਹਨਾਂ ਦੀ ਕੋਈ ਤਿੰਨ ਕਨਾਲ ਨੂੰ ਲੈ ਕੇ ਕੋਈ ਰੌਲਾ ਸੀਗਾ ਜਗ੍ਹਾ ਦਾ ਆਪਣੇ ਭਰਾ ਦੇ ਨਾਲ ਜਿਹੜੀ ਇਹਦੀ ਰਮਿੰਦਰ ਸਿੰਘ ਦੇ ਨਾਲ ਜਿਹੜਾ ਰੌਲਾ ਸੀਗਾ ਤੇ ਇਹਦੀ ਮਾਤਾ ਨੇ ਜਿਹੜੀ ਹੈਗੀ ਹੈ ਜਗ੍ਹਾ ਜਿਹੜੀ ਹੈਗੀ ਹੈ ਜਸਵੰਦਰ ਸਿੰਘ ਦੇ ਨਾਮ ਤਿੰਨ ਕਨਾਲਾਂ ਜਿਹੜੀ ਹੈਗੀ ਹੈ ਉਹ ਵੱਧ ਲਵਾਤੀ ਸੀਗੀ ਜਿਹਦੇ ਕਰਕੇ ਇਹ ਖੁੰਦ ਖਾਂਦਾ ਸੀਗਾ ਰਮਿੰਦਰ ਸਿੰਘ ਤੇ ਇਹ ਤੋਂ ਆਪਣੀ ਜਗ੍ਹਾ ਵਾਪਸ ਮੰਗਦਾ ਸੀਗਾ ਪਰ ਉਹ ਜਿਹੜਾ ਹੈਗਾ ਉਸ ਗੱਲ ਤੇ ਜਿਹੜਾ ਹੈਗਾ ਮਤਲਬ ਜ਼ਿਲਸੀ ਦਾ ਵੀ ਮੈਨੂੰ ਇਹ ਜਿਹੜੀ ਹੈਗੀ ਹੈ ਮੇਰੀ ਮਾਤਾ ਨੇ ਦਿੱਤੀ ਹੈ ਤੇ ਉਹਨਾਂ ਦੇ ਨਾਲ ਗੱਲ ਕਰ ਜਿਹਦੇ ਕਰਕੇ ਫਿਰ ਇਹਨਾਂ ਨੇ ਜਿਹੜਾ ਹੈਗਾ ਇਹ ਰਮਿੰਦਰ ਸਿੰਘ ਨੇ ਆਪਣਾ ਬਾਕੀ ਆਪਣੇ ਮਤਲਬ ਮਦਦ ਲੈ ਕੇ ਇਹਨਾਂ ਦੀ ਲੱਖੀ ਸਿੰਘ ਵਗੈਰਾ ਦੀ ਧੰਨਾ ਸਿੰਘ ਦੀ ਤੇ ਇਹਨਾਂ ਦਾ ਜਿਹੜਾ ਹੈਗਾ ਉਹ ਮਤਲਬ ਜਿਹੜਾ ਹੈਗਾ ਕਤਲ ਕਰ ਦਿੱਤਾ ਤੇ ਰਾਡ ਮਾਰ ਕੇ ਕੀਤਾ ਗਿਆ ਸੀ ਕਤਲ ਸਰ ਦਾ ਐਕਸੀਡੈਂਟ ਹੋਇਆ ਬਲਕਿ ਮਾਰੀ ਰਾਡ ਮਾਰੀ ਕਿਸ ਤਰ੍ਹਾਂ ਨਾਲ ਹਾਂ ਇਹ ਦਸੈਨ ਵਾਲੇ ਮੁਰਲੀ ਪੁੱਛ ਕਿਸਤੇ ਆਪਣੀ ਤੇ ਦੱਸਿਆ ਵੀ ਜਦੋਂ ਇਹ ਲੜਕਾ ਜਿਹੜਾ ਹੈਗਾ ਮਰਨ ਵਾਲਾ ਜਗਸੀਰ ਸਿੰਘ ਇਹ ਆਪਣੀ ਰੈਫਾਇਨਰੀ ਚ ਨੌਕਰੀ ਕਰਦਾ ਸੀਗਾ ਤੇ ਉਸ ਦਿਨ ਜਿਹੜਾ ਹੈਗਾ ਇਹ ਇਕੱਠੇ ਹੋਏ ਜਿਹੜੇ ਦੋਸ਼ੀ ਹੈਗੇ ਆ ਤੇ ਇਹਦੇ ਵਿੱਚ ਜਿਹੜੇ ਹੈਗੇ ਉਸ ਸਮੇਂ ਜਿਹੜਾ ਇੱਕ ਤਾਂ ਲੱਖੀ ਸਿੰਘ ਤੇ ਇੱਕ ਧੰਨਾ ਸਿੰਘ ਤੇ ਇੰਸਪੈਕਟਰ ਰਮਿੰਦਰ ਸਿੰਘ ਤੇ ਦੋ ਹੋਰ ਅਣਪਛਾਤੇ ਬੰਦੇ ਜਿਹੜੇ ਹੈਗੇ ਆ ਉਸ ਸਮੇਂ ਜਿਹੜੇ ਹੈਗੇ ਉਸ ਕਾਰ ਦੇ ਵਿੱਚ ਮੌਜੂਦ ਸੀ ਇਹ ਇਕੱਠੇ ਹੋਏ ਪਿੰਡ ਬਹਿਮਨ ਜੱਸੇ ਵਿਖੇ ਉਸ ਤੋਂ ਬਾਅਦ ਜਿਹੜੇ ਹੈਗੇ ਆ ਉਹ ਲੜਕਾ ਫਾਈਨਰੀ ਤੋਂ ਜਦੋਂ ਆ ਰਿਹਾ ਸੀਗਾ ਰਾਤ ਨੂੰ 7:30 ਵਜੇ 7:30 ਦਾ ਟਾਈਮ ਸੀ ਦੱਸਦੇ ਆ ਰਾਤ ਦਾ ਤੇ ਉਸ ਸਮੇਂ ਜਿਹੜਾ ਹੈਗਾ ਇਹਨਾਂ ਨੇ ਜਦੋਂ ਰਾਹ ਦੇ ਵਿੱਚ ਉਹਨੂੰ ਗੱਡੀ ਹਿੱਟ ਕੀਤੀ ਪਿੰਡ ਦੇ ਕੋਲ ਆ ਕੇ ਤੇ ਉਹ ਗੱਡੀ ਦੇ ਹਿੱਟ ਕਰਨ ਦੇ ਨਾਲ ਜਿਹੜੀ ਉਹਦੀ ਪੱਗ ਜਿਹੜੀ ਹੈਗੀ ਐ ਟਿਕਟ ਜਿਹੜੀ ਹੈਗੀ ਐ ਉੱਥੇ ਜਿਹੜੀ ਉਹਨੇ ਪਿੱਛੇ ਟੰਗੀ ਹੋਈ ਸੀ ਬੈਗ ਦੇ ਰੂਪ 'ਚ ਉਹ ਜਿਹੜੀ ਉੱਥੇ ਡਿੱਗ ਪਈ ਦੂਰ ਤੇ ਉਸ ਤੋਂ ਬਾਅਦ ਜਿਹੜਾ ਜਦੋਂ ਉਹ ਆਪਣਾ ਪਿੰਡ ਦਾ ਮੋੜ ਮੋੜਨ ਲੱਗਿਆ ਤਾਂ ਉਹਦਾ ਮੋਟਰਸਾਈਕਲ ਅਨਬੈਲੈਂਸਡ ਹੋ ਗਿਆ ਤੇ ਉਹ ਜਿਹੜਾ ਹੈਗਾ ਆਪਣੇ ਮੋਟਰਸਾਈਕਲ ਦੇ ਨਾਲ ਉੱਥੇ ਡਿੱਗ ਪਿਆ ਜਿਹਦੇ ਤੋਂ ਬਾਅਦ ਜਿਹੜਾ ਹੈਗਾ ਇਹਨੇ ਜਿਹੜਾ ਹੈਗਾ ਲੱਖੀ ਸਿੰਘ ਤੇ ਜਿਹੜਾ ਰਮਿੰਦਰ ਸਿੰਘ ਤੇ ਧੰਨਾ ਸਿੰਘ ਇਹ ਗੱਡੀ ਤੋਂ ਬਾਹਰ ਨਿਕਲੇ ਤੇ ਚੌਥਾ ਇੱਕ ਹੋਰ ਬੰਦਾ ਵੀ ਜਿਹੜਾ 75 ਹੈਗਾ ਉਹ ਬਾਹਰ ਨਿਕਲਿਆ ਤੇ ਇਹਨਾਂ ਨੇ ਆਪਸ ਵਿੱਚ ਰਲ ਕੇ ਜਿਹੜਾ ਹੈਗਾ ਤੇ ਇਹਦੇ ਜਿਹੜੀ ਹੈਗੀ ਹੈ ਪਹਿਲਾਂ ਲੱਖੀ ਸਿੰਘ ਨੇ ਜਿਹੜੇ ਇਹਦੇ ਸਿਰ ਦੇ ਵਿੱਚ ਜਿਹੜੀਆਂ ਹੈਗੀਆਂ ਸੱਟਾਂ ਮਾਰੀਆਂ ਤੇ ਜਿਹੜਾ ਹੈਗੇ ਆ ਬਾਕੀ ਜਿਹੜੇ ਦੂਸਰੇ ਰੋਸ਼ੀ ਹੈਗੇ ਆ ਉਹਨਾਂ ਨੇ ਵੀ ਜਿਹੜਾ ਹੈਗਾ ਆਪਣੀਆਂ ਰੋਡਾਂ ਦੇ ਨਾਲੇ ਤੇ ਸੱਟਾਂ ਮਾਰੀਆਂ ਇਹਦੇ 'ਚ ਇਹਦੇ ਬਾਅਦ ਤੇ ਵੀ ਸੱਟਾਂ ਲੱਗੀਆਂ ਤੇ ਇਹਦੇ ਸਿਰ ਦੇ ਵਿੱਚ ਮਲਟੀਪਲ ਫ੍ਰੈਕਚਰ ਜਿਹੜੇ ਹੈਗੇ ਆ ਡਾਕਟਰੀ ਰਿਪੋਰਟ ਦੇ ਨਾਲ ਆਏ ਹੋਏ ਹੈਗੇ ਆ ਸਰ ਫਿਰ ਇਹਨੇ ਹਾਦਸਾ ਬਣਾ ਦੇਣਾ ਨਹੀਂ ਨੂੰ ਹਾਂ ਇਹ ਉਸ ਤੋਂ ਬਾਅਦ ਜਿਹੜੇ ਹੈਗੇ ਆ ਇਹ ਉੱਥੇ ਚਲੇ ਗਏ ਤੇ ਉਹ ਇਹ ਆਪਣਾ ਜਿਹੜਾ ਹੈਗਾ ਆਪਣੇ ਆਪਣੇ ਘਰਾਂ ਨੂੰ ਜਾ ਕੇ ਆਰਾਮ ਨਾਲ ਸੌਂਗੇ ਇਹ ਮੈਨੂੰ ਇਹ ਕਿ ਲੋਕਾਂ ਨੇ ਉੱਥੇ ਇੱਕ ਜਿਹੜਾ ਹੈਗਾ ਉਹਨੂੰ ਹਾਸਾ ਮੰਨ ਲਿਆ ਤਦ ਉਹ ਪੁਲਿਸ ਨੇ ਕੋਈ ਜਾਂਚ ਨਹੀਂ ਕੀਤੀ ਜੋ ਤਿੰਨ ਸਾਲ ਲੱਗੇ ਇਨਸਾਫ ਲਈ ਲਗਾਤਾਰ ਅ ਗਿਰਤ ਇਨਸਾਫ ਦੀ ਮੰਗ ਕਰਿਆ ਸੀ ਕਿਉਂ ਸਮੇਂ ਸਿਰ ਜਾਂਚ ਨਹੀਂ ਹੋਈ ਇਹ ਲੱਗਦਾ ਨਹੀਂ ਉਸ ਸਮੇਂ ਜਿਹੜਾ ਹੈਗਾ ਦੇਖੋ ਕੋਈ ਵੀ ਪੁਲਿਸ ਵਾਲਾ ਵੀ ਜਿਹੜਾ ਹੈਗਾ ਜਾਦੂਗਰ ਨਹੀਂ ਹੁੰਦਾ ਤੇ ਉਸ ਸਮੇਂ ਦੇ ਜੋ ਹਾਲਾਤ ਸੀਗੇ ਉਸ ਸਮੇਂ ਐਕਸੀਡੈਂਟ ਹੀ ਇਹ ਪਹਿਲੀ ਨਜ਼ਰ ਦੇ ਵਿੱਚ ਇਸ ਤਰ੍ਹਾਂ ਲੱਗਦਾ ਸੀਗਾ ਵੀ ਜਿਵੇਂ ਅਣਪਛਾਤੀ ਕੋਈ ਗੱਡੀ ਜਿਹੜੀ ਹੈਗੀ ਹੈ ਰਾਤ ਨੂੰ ਫੇਟ ਮਾਰ ਗਈ ਹੁੰਦੀ ਹੈਗੀ ਆ ਤੇ ਉਹ ਜਿਹੜਾ ਹੈਗਾ ਉਸ ਕਰਕੇ ਜਿਹੜਾ ਹੈਗਾ ਮਤਲਬ ਉਹ ਜਿਹੜਾ ਨਹੀਂ ਪਤਾ ਉਸ ਸਮੇਂ ਲੱਗ ਸਕਿਆ ਨਾ ਹੀ ਉਸ ਟਾਈਮ ਇਹਦਾ ਫਾਦਰ ਜਿਹੜਾ ਹੈਗਾ ਉਹ ਕੋਈ ਇਹੋ ਜੀ ਕੰਡੀਸ਼ਨ ਦੇ ਵਿੱਚ ਸੀਗਾ ਵੀ ਜਿਹੜਾ ਵੀ ਉਹ ਪ੍ਰੋਪਰ ਜਿਹੜਾ ਹੈਗਾ ਕੋਈ ਸਿਚੁਏਸ਼ਨ ਦੱਸ ਸਕੇ ਕਿਸੇ ਵੀ ਬੰਦੇ ਨੂੰ ਅਰੈਸਟ ਕਰਨਾ ਜਾਂ ਕੋਈ ਮੁਕੱਦਮਾ ਦਰਜ ਕਰਨ ਲਈ ਜਿਹੜਾ ਹੈਗਾ ਹਾਲਾਤਾਂ ਨੂੰ ਔਰ ਐਵੀਡੈਂਸ ਦੀ ਜਿਹੜੀ ਹੈਗੀ ਹੈ ਜ਼ਰੂਰਤ ਹੁੰਦੀ ਹੈਗੀ ਹੈ ਉਹ ਹਾਲਾਤ ਜਿਹੜੇ ਹੈਗੇ ਆ ਉਸ ਸਮੇ ਜਿਹੜਾ ਹੈਗਾ ਉਹ ਐਕਸੀਡੈਂਟ ਦੇ ਵੱਲੋਂ ਜਿਹੜੇ ਹੈਗੇ ਆ ਜਾ ਰਹੇ ਸੀਗੇ ਮੈਨੂੰ ਜੋ ਯਾਦ ਆਉਂਦਾ ਉਹ ਇਸ ਕਰਕੇ ਜਿਹੜਾ ਹੈਗਾ ਇਹ ਉਹ ਸਮੇ ਇਸ ਤਰ੍ਹਾਂ ਦੇ ਹਾਲਾਤ ਬਣ ਗਏ ਸੀ ਸਰ ਪੁਲਿਸ ਕਿਵੇਂ ਬਲੂ ਤਾਂ ਹੀ ਪਹੁੰਚੀ ਹੋਣੀ ਮਟਰ ਪੁਲਿਸ ਦੇਖੋ ਇਹ ਜਿਹੜੇ ਹੈਗੇ ਤੁਹਾਨੂੰ ਦੱਸਿਆ ਖੁਫੀਆ ਸੋਰਸ ਪੁਲਿਸ ਦੇ ਹੁੰਦੇ ਹੈਗੇ ਆ ਉਸ ਤੋਂ ਇਲਾਵਾ ਜਿਹੜਾ ਹੈਗਾ ਟੈਕਨੀਕਲ ਐਵੀਡੈਂਸ ਹੁੰਦੀ ਹੈ ਸਾਡੀ ਤੇ ਬਾਕੀ ਹੋਰ ਜਿਹੜੇ ਹੈਗੇ ਆ ਗਵਾਹ ਹੈਗੇ ਆ ਸਾਡੇ ਕੋਲ ਜਿਹੜੇ ਇਹਦੇ ਵਿੱਚ ਮੁਕੱਦਮੇ ਦੇ ਵਿੱਚ ਜਿਹੜੇ ਹੈਗੇ ਆ ਉਹ ਗਵਾਹੀ ਦੇਣਗੇ